ਪੰਜਾਬ ਦੇ ਮੁੱਖ ਮੰਤਰੀ 10 ਦਿਨਾਂ ਦੇ Japan ਦੇ ਦੌਰੇ ਤੇ ਨੇ ਤੇ ਉੱਥੇ ਜਾਣਾ ਉਹਨਾਂ ਦਾ ਸਭ ਤੋਂ ਵੱਡਾ ਹੀ ਮਕਸਦ ਸੀਗਾ ਕਿ ਉੱਥੇ ਦੇ ਜਿਹੜੇ ਬਿਜ਼ਨਸਮੈਨ ਹੈਗੇ ਆ, ਉਹ ਜਿਹੜੇ ਹੈਗੇ ਉਹਨਾਂ ਦੀ ਸਹਾਇਤਾ ਦੇ ਨਾਲ ਪੰਜਾਬ 'ਚ ਵੱਡੀ ਇਨਵੈਸਟਮੈਂਟ ਕਰਨ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਪੰਜਾਬ 'ਚ ਵੱਡੇ ਕਾਰੋਬਾਰ ਹੋ ਸਕਣ ਤੇ ਵੱਡੀ ਚੀਜ਼ਾਂ, ਯਾਨੀ ਕਿ ਵੱਡੇ ਕਦਮ ਜਿਹੜੀ ਹੈਗੀ ਭਗਵੰਤ ਸਰਕਾਰ ਨੇ ਪੰਜਾਬ ਦੇ ਪ੍ਰਤੀ ਜਿਹੜਾ ਹੈਗਾ ਚੱਕਿਆ। ਤੇ ਇਸ ਵਿਚਕਾਰ ਹੀ ਹੁਣ ਅੱਜ ਸੋਸ਼ਲ ਮੀਡੀਆ ਤੇ ਆਮ ਆਦਮੀ ਪਾਰਟੀ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ 'ਚ ਭਗਵੰਤ ਮਾਨ ਦਾ ਅੱਜ ਦੱਸਦੀ ਕਿ ਤੀਸਰਾ ਦਿਨ ਹੈਗਾ Japan 'ਚ ਤੇ ਇਹ ਖੁਦ ਜਾਣਕਾਰੀ ਆਮ ਆਦਮੀ ਪਾਰਟੀ ਵੱਲੋਂ ਸਾਂਝੀ ਕੀਤੀ ਗਈ ਕਿ ਟੋਕੀਓ ਸਿਟੀ 'ਚ HE steel ਤੇ ਵਰਧਮਾਨ ਸਟੀਲ ਦੇ ਜਿਹੜੀ ਕੰਪਨੀ ਹੈਗੀ, ਉਹਨਾਂ ਦੇ ਨਾਲ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਅੱਜ bhagwant mann ਨੇ MOU sign ਕੀਤਾ, ਯਾਨੀ ਕਿ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਸਾਈਨ ਕੀਤਾ, ਯਾਨੀ ਕਿ ਇੱਕ ਤਰ੍ਹਾਂ ਦਾ ਉਹਨਾਂ ਦਾ ਸਮਝੌਤਾ ਦੋਨਾਂ ਕੰਪਨੀਆਂ ਦੇ ਨਾਲ ਹੋਇਆ ਹੈਗਾ, ਡੀਲ ਹੋਈ ਹੈਗੀ ਆ, ਜਿਸ ਦੇ ਵਿੱਚ ਉਹਨਾਂ ਨੇ ਖੁਦ ਜਾਣਕਾਰੀ ਦਿੱਤੀ। ਤੁਸੀਂ ਦੇਖ ਸਕਦੇ ਹੋ ਪੋਸਟ ਦੇ ਰਾਹੀਂ, ਜਿਸ 'ਚ ਨਈ ਤਕਨੀਕੀ ਤੇ ਡਿਜ਼ਾਈਨ ਤਕਨੀਕੀ 'ਚ ਜਿਹੜਾ ਹੈਗਾ Japan ਦੀਆਂ ਜਿਹੜੀ ਦੋ ਕੰਪਨੀਆਂ ਹੈਗੀਆਂ, ਉਹ ਪੰਜਾਬ ਨੂੰ ਮਦਦ ਕਰਨਗੀ ਤੇ ਉਸ ਤੋਂ ਨਾਲ ਹੀ ਗਲੋਬਲ ਬੈਂਚਮਾਰਕ ਤੇ ਬੈਸਟ ਪ੍ਰੈਕਟਿਸ ਜਿਹੜੀ ਹੈਗੀ ਆ ਸਾਂਝਾ ਕਰਨਗੀ, ਯਾਨੀ ਕਿ ਜੋ ਬੈਂਚਮਾਰਕ ਉਹਨਾਂ ਨੇ ਆਪਣੇ ਉੱਥੇ ਸੈੱਟ ਕੀਤੇ ਨੇ ਕੰਪਨੀ 'ਚ, ਉਹੀ ਜਿਹੜੀ ਪ੍ਰੈਕਟਿਸਿਸ ਉਹ ਕਰਦੇ ਨੇ, ਜਿੱਦਾਂ ਉਹਨਾਂ ਨੇ ਵਧਾਇਆ ਉੱਦਾਂ ਹੀ ਉਹ ਪੰਜਾਬ ਨੂੰ ਦੱਸਣਗੇ ਤੇ ਉਹ ਮਦਦ ਕਰਨਗੇ। ਇਸ ਦੇ ਨਾਲ ਹੀ ਜੁਆਇੰਟ ਅਸੈਸਮੈਂਟ 'ਚ ਵੀ ਜਿਹੜਾ ਹੈ ਦੋਨੋਂ ਕੰਪਨੀਆਂ ਜਿਹੜੀ ਹੈਗੀਆਂ ਪੰਜਾਬ ਨੂੰ ਸਹਿਯੋਗ ਕਰਨਗੇ। ਇਸ ਤੋਂ ਇਲਾਵਾ R&D 'ਚ ਵੀ ਸਾਥ ਦੇਣਗੀ, ਯਾਨੀ ਕਿ ਰਿਸਰਚ ਐਂਡ ਡਿਵਲਪਮੈਂਟ 'ਚ ਵੀ ਜਿਹੜੇ ਹੈਗੇ ਇਕੱਠੇ ਕੰਮ ਕਰਨਗੇ, ਯਾਨੀ ਕਿ ਦੋਨੋਂ ਜਿਹੜੇ ਹੈਗੇ Japan ਦੀਆਂ ਇਹ ਪੰਜਾਬ ਨੂੰ ਰਿਸਰਚ ਐਂਡ ਡਿਵਲਪਮੈਂਟ 'ਚ ਵੀ ਕੰਮ ਮਦਦ ਕਰੇਗਾ ਤੇ ਇਕੱਠੇ ਕੰਮ ਕਰੇਗਾ। ਇਸ ਦੇ ਨਾਲ ਹੀ ਵੈਂਡਰ ਆਡਿਟਸ 'ਚ ਵੀ ਮਿਲ ਕਰ ਜਿਹੜੀ ਹੈਗੀ ਆ ਸਹਿਯੋਗ ਦੇ ਨਾਲ ਕੰਮ ਕਰਨਗੇ। ਇਸ ਦੇ ਨਾਲ ਹੀ ਤਕਨੀਕੀ ਵੀ ਜਿਹੜੀ ਚੀਜ਼ਾਂ ਹੁੰਦੀਆਂ ਉਹ 'ਚ ਵੀ ਵੱਡੀ ਜਿਹੜੀ ਹੈਗੀ ਆ ਚੇਂਜਸ ਲਿਆਉਣ 'ਚ ਤੇ ਉਸਨੂੰ ਹੋਰ ਕਿਸ ਤਰੀਕੇ ਨਾਲ ਵਧੀਆ ਕਰ ਸਕਦੇ, ਇਸ 'ਚ ਵੀ ਜਿਹੜੀ ਹੈਗੀ ਆ ਮਦਦ ਕੀਤੀ ਜਾਵੇਗੀ। ਤੇ ਇਹ ਇੱਕ ਸਮਝੌਤਾ ਜਿਹੜਾ ਹੈਗਾ ਵੱਡੀ ਖਬਰ ਜ਼ਰੂਰ ਹੈਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ 10 ਦਿਨਾਂ ਦੇ ਵਿੱਚ Japan ਦੇ ਦੌਰੇ ਲਈ ਗਏ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਸੀ। ਤੇ ਇਸ ਵਿਚਕਾਰ ਹੀ ਹੁਣ ਜਿਹੜੀ ਹੈਗੀ ਅੱਜ ਭਗਵੰਤ ਮਾਨ ਜਿਹਨੇ ਜਿਹੜੀ ਹੈਗੀ ਆ HE steel ਤੇ ਵਰਧਮਾਨ ਸਪੈਸ਼ਲਿਟੀ ਸਟੀਲ ਦੇ ਨਾਲ ਜਿਹੜੀ ਕਿ ਕੰਪਨੀ ਨਾਲ ਮੁਲਾਕਾਤ ਕੀਤੀ, ਜਿਸ ਦੀਆਂ ਤਸਵੀਰਾਂ। ਤੇ ਇਹ ਵੱਡੀ ਖਬਰ ਜ਼ਰੂਰ ਹੈਗੀ, ਕਿਉਂਕਿ ਪੰਜਾਬ ਦੇ ਲਈ ਵੱਡਾ ਕਦਮ ਭਗਵੰਤ ਮਾਨ ਵੱਲੋਂ ਚੁੱਕਿਆ ਗਿਆ, ਆਪ ਸਰਕਾਰ ਵੱਲੋਂ ਚੁੱਕਿਆ ਗਿਆ। ਤੇ ਹੁਣ ਇਸ ਵਿਚਕਾਰ ਹੀ ਅੱਜ ਇਹਨਾਂ ਦੋਨਾਂ ਕੰਪਨੀਆਂ ਦੇ ਨਾਲ ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ MOU sign ਕੀਤਾ, ਮੈਮੋਰੈਂਡਮ ਆਫ ਅੰਡਰਸਟੈਂਡਿੰਗ। ਤੇ ਇਹਦੇ ਵਿਚਕਾਰ ਹੀ ਹੁਣ ਇਹ ਸਾਰੀ ਚੀਜ਼ਾਂ ਜਿਹੜੀ ਹੈਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਇਸ ਦੇ ਵਿੱਚ ਹੀ ਜਿਹੜਾ ਹੈਗਾ Japan ਦੀ ਇਹ ਕੰਪਨੀ ਵੱਲੋਂ ਪੰਜਾਬ ਨੂੰ ਮਦਦ ਕੀਤੀ, ਯਾਨੀ ਕਿ ਪੰਜਾਬ ਦੀ ਸਹਾਇਤਾ ਕੀਤੀ ਜਾਵੇਗੀ। ਤੇ ਇਹ ਵੱਡੀ ਖਬਰ ਜ਼ਰੂਰ ਕਿਤੇ ਨਾ ਕਿਤੇ ਪੰਜਾਬ ਦੇ ਲਈ ਹੈਗੀ, ਜਿਸ 'ਚ ਆਮ ਆਦਮੀ ਪਾਰਟੀ ਵੱਲੋਂ ਇਹ ਵੱਡਾ ਕਦਮ ਪੰਜਾਬ ਦੀ ਡਿਵਲਪਮੈਂਟ ਨੂੰ ਲੈ ਕੇ, ਪੰਜਾਬ ਨੂੰ ਸੋਚ ਕੇ, ਪੰਜਾਬ ਦੇ ਲੋਕਾਂ ਲਈ, ਪੰਜਾਬੀਆਂ ਲਈ ਚੁੱਕਿਆ ਗਿਆ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.